ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਿੰਘਾਂ ਨੂੰ ਸ਼ੇਰ ਬਣਾਇਆ ਤੇ ਆਪਾਂ ਸਾਰਿਆਂ ਨੇ ਬਣ ਕੇ ਰਹਿਣਾ, ਠੀਕ ਹੈ? ਇਹ ਗੱਲਾਂ ਸਾਰਿਆਂ ਨੇ ਯਾਦ ਰੱਖਣੀਆਂ। ਆਉਣ ਵਾਲੇ ਟਾਈਮ 'ਚ ਆਪਾਂ ਜੂਨ ਦੇ ਮਹੀਨੇ ਤੇ ਗੱਤਕੇ ਦੀ ਕਲਾਸ ਤੇ ਸੰਥਿਆ ਇਹ ਸ਼ੁਰੂ ਕਰਾਂਗੇ।
ਇਹ ਨਾ ਹੋਵੇ ਤੁਸੀਂ ਕੋਈ ਭੂਆ ਕੋਲੇ, ਕੋਈ ਮਾਸੀ ਕੋਲੇ, ਛੇਤੀ ਆ ਜਾਓ ਜਦੋਂ ਆਪਾਂ ਕਲਾਸ ਸ਼ੁਰੂ ਕਰਾਂਗੇ।
ਹਾਂ,
ਠੀਕ ਹੈ, ਜਾ ਕੇ ਆਉਣਾ ਹੈ ਪਰ
ਜੂਨ ਦੇ ਮਹੀਨੇ 'ਚ।
ਹਾਂ, ਕਿਹੜੇ ਕਹੋ ਉਹਨਾਂ ਦੇ ਘਰੇ ਜਾਮਣ ਦਾ ਬੂਟਾ, ਮੈਂ ਤਾਂ ਹੀ ਬੈਠਾ ਰਿਹਾ ਉੱਥੇ।
ਇੱਕ ਜੂਨ ਤੋਂ ਹਨਾ ਤੁਹਾਨੂੰ ਛੁੱਟੀਆਂ ਸਾਰਿਆਂ ਨੂੰ,
ਪੱਚੀ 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 ਤੋਂ।
ਮੈਂ ਤਾਂ ਪਹਿਲੀ ਦੇਖੀ ਖੜੇ ਆ।
ਸਾਰਿਆਂ ਨੇ ਯਾਦ ਆ ਛੁੱਟੀਆਂ।
ਹਾਂਜੀ ਹਾਂਜੀ।
ਘਰੇ।
ਕੋਈ ਐ ਤਾਂ ਪਤਾ ਹੁਣ ਤੈਨੂੰ ਪਤਾ।
ਉਹ ਜਦੋਂ ਸੰਥਿਆ ਕਲਾਸ ਲੱਗੂ ਨਾ, ਪਹਿਲਾਂ ਗੁਰਮਤਿ ਕਲਾਸ।
ਆਏ ਹੱਥ ਤੇ ਲਾਇਆ ਕਿਉਂ ਐ ਮਰਿਆ ਵਾਂਗੂ ਐ ਕਿਉਂ ਨਹੀਂ ਹੈਗਾ? ਫੇਰ ਤਾਂ ਲੱਗ ਜਾਣਗੇ ਹੁਣ, ਉਹ ਚ ਵੀ ਇਨਾਮ ਦੇਵਾਂਗੇ ਵਧੀਆ, ਕੱਲਾ ਸਰੋਪਾ ਨਹੀਂ ਪਾਉਂਦੇ।
ਬਸ ਠੀਕ ਹੈ, ਕਰ ਲਓ।
ਚੜ੍ਹਦੀ ਕਲਾ।
ਹੁਣ ਗੱਲ ਇਹ ਹੈ, ਆਪਾਂ ਸਾਰੇ ਸਿੱਖ ਹਾਂ, ਹੈਗੇ ਆ ਨਾ? ਉੱਚੀ ਬੋਲੋ, ਹੈਗੇ ਆ ਨਾ? ਸਿੱਖ ਦੀ ਨਿਸ਼ਾਨੀ ਕੀ ਹੈ? ਕੇਸ, ਦਸਤਾਰ, ਇਮਾਨਦਾਰੀ, ਭਰੋਸਾ, ਯਕੀਨ, ਇਹ ਸਾਰੇ ਸਿੱਖ ਦੀ ਨਿਸ਼ਾਨੀ ਹੈ। ਅਸੀਂ ਇਹਨਾਂ ਵਿੱਚੋਂ ਸਾਰਿਆਂ ਦੇ ਧਾਰਨੀ ਹੋਣਾ ਹੈ, ਠੀਕ ਹੈ? ਕਦੇ ਕਿਸੇ ਨਾਲ ਠੱਗੀ, ਬੇਈਮਾਨੀ, ਝੂਠ, ਇਹੋ ਜਿਹੇ ਰਸਤੇ ਨਹੀਂ ਪੈਣਾ, ਠੀਕ ਹੈ? ਗੱਲ ਸਮਝ ਆਉਂਦੀ ਹੈ? ਭਾਵੇਂ ਬੇਗਾਨਾ ਹੋਵੇ ਤੇ ਭਾਵੇਂ ਆਪਦਾ ਹੋਵੇ, ਗੁਰਸਿੱਖ ਨੂੰ ਭਾਈ ਕਰਕੇ ਜਾਣਨਾ, ਕਿਉਂਕਿ ਸਤਿਗੁਰਾਂ ਦਾ ਫਰਮਾਨ ਹੈ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹੈ। ਸਤਿਗੁਰਾਂ ਦਾ ਫਰਮਾਨ ਹੈ, ਅਸੀਂ ਸਾਰੇ ਇੱਕੋ ਦੇ ਪੁੱਤਰ ਆ। ਸ਼ੇਰ ਦੀ ਕਦੇ ਤੁਸੀਂ ਦਾੜ੍ਹੀ ਜਾਂ ਕੇਸ, ਉਹਦੇ ਵਾਲ ਕਦੇ ਕੱਟੇ ਦੇਖੇ ਕਿਸੇ ਨੇ? ਹਾਂ, ਸ਼ੇਰ ਦੀ ਨਿਸ਼ਾਨੀ ਇਹ ਹੈ, ਉਹਦੇ ਦਾੜਾ ਹੁੰਦਾ ਹੈ, ਦੇਖ ਕੇ ਪਤਾ ਲੱਗਦਾ ਵੀ ਇਹ ਸ਼ੇਰ ਹੈ। ਆਪਣੇ ਚ ਕੋਈ ਗਿੱਦੜ ਬਣਨਾ ਚਾਹੁੰਦਾ ਹੈ? ਤੇ ਸ਼ੇਰ ਤੇ ਫਿਰ ਦਾੜੇ ਕੇਸ ਕੌਣ ਰੱਖੇਗਾ?
ਉਹਦਾ ਨਾਮ ਨਹੀਂ ਭਰਾ,
ਨਹੀਂ ਨਹੀਂ, ਕੋਈ ਗੱਲ ਨਹੀਂ,
ਇਹ ਤਾਂ ਪਹਿਲਾਂ ਹੀ ਹੈ।
ਪਹਿਲੇ ਸਵਾ ਸ਼ੇਰ ਹੈ।
ਤੇਰੇ ਬੱਚੇ ਵੀ ਹੈ।
ਮੈਂ ਵਾ ਡਰੈਸ ਆ ਬੱਚੇ ਦੀ ਪੱਗ
ਆ ਬੱਲੇ ਦਮਾਲੇ ਦੀ ਫੌਜ ਦਾ ਪੂਰਾ ਜੁਝਾਰੂ ਸਿੰਘ ਆ। ਬੋਲੇ ਸੋ ਨਿਹਾਲ।
ਵਾਹ ਹੋ ਗਈ।
ਕੁਲਦੀਪ, ਕੁਲਦੀਪ ਹੈਗੇ, ਹਾਂ, ਉਹਨਾਂ ਨੂੰ
ਕਿੰਨੇ ਕੁ ਰਹਿ ਗਏ ਹੈਗੇ ਸਰੋਪੇ ਹੋਰ?
ਕਰਦੇ ਸਭ ਕਰਾਂ।
ਦੇ ਦਿਓ ਜਿਹੜੇ।
ਆ ਹਰੀ
ਬੋਲੇ ਸੋ ਨਿਹਾਲ,
ਕਿਤੇ ਰਿਹਾ ਤਾਂ ਕਿਤਾਬ ਇੱਕ ਫੋਟੋ ਯਾਰ ਹੋਰ ਕਿੱਥੇ
ਬੋਲੇ ਸੋ ਨਿਹਾਲ,
ਇੱਕ ਫੋਟੋ ਆਪਾਂ ਇੱਥੇ ਕਰ ਲਾਂਗੇ, ਉਹ ਪੌੜੀਆਂ ਕੋਲੇ, ਉਹਦੇ ਵਧੀਆ ਹੋਊ।
ਬੋਲੇ ਸੋ ਨਿਹਾਲ।
ਹਰਦੀਪ ਲਿਆਇਆ, ਇਹਨਾਂ ਨੂੰ ਦੇ ਦਿਓ, ਸਾਰਿਆਂ ਨੂੰ ਦੇ ਦਿਓ। ਆਉਂਦਾ ਹੀ ਆਉਂਦਾ ਉਹ। ਜਾਂ ਲਿਆ, ਉਹਨੂੰ ਦੇ ਦੇ ਜਿਹੜੇ ਹੋਰ ਸੋਹਣੇ ਜਿਹੜੇ। ਓਏ ਜਿਹਨਾਂ ਨੇ ਹੋਰ ਸੋਹਣੀ ਪੱਗ ਵਾਲੇ ਲਿਆ, ਤਿੰਨ ਤਿੰਨੇ ਤੁਸੀਂ ਖੜੇ ਹੋ ਜਾਓ, ਤਿੰਨੇ। ਤੂੰ ਵੀ ਖੜਾ ਹੋ ਜਾ ਇੱਕ, ਤੂੰ ਵੀ ਹੋ ਜਾ ਖੜਾ, ਤੈਨੂੰ ਦੇਵਾਂਗੇ ਉਧਰ ਰੋਣਾ ਕਿਉਂ ਹੈ? ਨਾਲ ਲੱਖ ਰੁਪਏ ਫੁੱਲ ਕਰਾਂ। ਹਾਂ, ਨਾਲ ਲੱਖ ਰੁਪਏ ਮਿਲੂ। ਇੱਧਰ ਚੱਕ, ਆਪਾਂ ਕਿਰਾਇਆ ਕਰ ਦਈਏ ਇੱਧਰ ਹੀ ਆ, ਬਾਅਦ ਚ ਕਰ ਦਈਏ ਇਹਨਾਂ ਨੂੰ ਦੇ। ਤੁਸੀਂ ਐਂ ਘੁੰਮ ਜਾਓ ਨਾਲ ਦੀ ਨਾਲ, ਤੁਸੀਂ ਵੀ ਇਕੱਠੀ ਹੋ ਜਾਓ ਸਾਰੇ, ਐਂ ਘੁੰਮ ਜਾਓ। ਇਹ ਐ ਨਹੀਂ ਮੁੱਕ, ਐਂ ਘੁੰਮ ਜਾਓ, ਇੱਧਰ ਨੂੰ ਕਰ ਲਓ ਮੂੰਹ ਪਰਾਂ ਨੂੰ, ਉਹ ਬੈਠੇ ਰਹੋ, ਘੁੰਮ ਜਾਓ। ਕਿਤਾਬ ਉੱਪਰ ਚੱਕ ਕੇ ਰੱਖਿਓ, ਹੈ ਹੈ ਹੋ ਜਾਓ। ਹਾਂ ਕਿਵੇਂ? ਹਾਂ, ਇਹ ਦੇ ਦੇ। ਹਾਂ ਤੂੰ ਆ ਰਹਿ ਗਏ, ਦੋ ਰਹਿ ਗਏ ਹੈਗੀਆਂ, ਦੇਖ ਦੋ ਹੋਰ। ਇਹਦੇ ਵਿੱਚ ਟੈਗ ਨੰਬਰ ਤਿੰਨ ਆ, ਤਿੰਨ ਟੈਗ ਨੰਬਰ ਕਿਹੜਾ? ਤੂੰ ਕਿੱਥੋਂ ਆ ਗਿਆ ਹੈ? ਤੂੰ ਤਾਂ ਠੀਕ ਹੈ, ਪੱਗ ਤਾਂ ਵਧੀਆ, ਪਰ ਬੰਦਾ ਚੌੜ ਵਾਲੀ ਕਰਦਾ, ਕੱਲਾ ਇਹਨਾਂ ਤੰਗ ਕਰ ਦਿੰਦਾ ਹੈ ਜੀ। ਦੇਖ ਲੋ ਕਿ ਪੱਗ ਤਾਂ ਨਹੀਂ ਦੇਖ ਕੇ ਬੰਨੀ ਹੋਈ। ਇਸ ਤੋਂ ਬਾਅਦ ਅੱਠ ਨੰਬਰ ਆ, ਚਾਰ ਨੰਬਰ ਆ, ਚਾਰ ਨੰਬਰ। ਇਸ ਤੋਂ ਬਾਅਦ ਦਮਾਲੇ ਵਾਲੇ ਪੇਪਰ ਵਾਲੇ ਜਿਹੜੇ ਆਪਾਂ ਛੋਟੇ ਬੱਚਿਆਂ ਤੋਂ ਦਸ ਗੁਰੂ ਸਾਹਿਬਾਂ ਸਿਲੇਬਸ ਬਣਾਇਆ ਹੋਇਆ ਸਾਰਾ ਨਾ, ਜਿਵੇਂ ਪਹਿਲੇ ਗਰੁੱਪ ਨੂੰ ਇੱਕ ਤੋਂ ਲੈ ਕੇ ਸੌ ਤੱਕ ਸਵਾਲ, ਦੂਜੇ ਨੂੰ ਫਿਰ ਦੋ ਸੌ ਸਵਾਲ, ਤੀਜੇ ਨੂੰ ਚਾਰ ਸੌ, ਉਹਨੂੰ ਨਾਲ ਸ਼ਲੋਕ ਹੈ, ਕਿਸੇ ਨੂੰ ਵੀਹ ਸ਼ਲੋਕ ਹੈ, ਕਿਸੇ ਨੂੰ ਚਾਲੀ, ਕਿਸੇ ਨੂੰ ਸਤਵੰਜਾ, ਕੁੱਲ ਸਤਵੰਜਾ ਹਨਾ। ਇਹ ਸਾਰਾ ਤੁਸੀਂ ਆਪਣੇ ਸਕੂਲ ਦੇ ਵਿੱਚ ਆ ਕੇ ਜਾਂ ਮੈਂ ਬਾਬਾ ਜੀ ਨੂੰ ਭੇਜ ਦੂੰਗਾ ਇਹਨਾਂ ਤੋਂ ਕਰਕੇ। ਵਿਹਲੇ ਹੁਣ ਤੁਸੀਂ ਜੂਨ ਦੇ ਵਿੱਚ ਛੁੱਟੀਆਂ 'ਚ ਤਾਂ ਇਹ ਮੁਕਾਬਲੇ 'ਚ ਭਾਗ।